ਖਬਰ ਦਿੱਤੀ ਸੀ, ਅੱਜ ਵੀ ਮੈਨੂੰ ਇੱਕ ਪੱਕਾ ਪਤਾ ਲੱਗਾ ਹੈ ਚੰਡੀਗੜ੍ਹ ਤੋਂ। ਆ ਜਿਹੜਾ ਜ਼ਕਰੀਆ ਗਿਆ ਹੋਇਆ ਨਾ ਮੁੱਖ ਮੰਤਰੀ ਪੰਜਾਬ ਦਾ ਦਿੱਲੀ ਨੂੰ, ਉਹ ਸਲਾਹ ਲੈਣ ਗਿਆ ਪਟਰਾਣੀ ਦੀ ਵੀ ਅਸੀਂ ਨਾਨਕ ਨਿਵਾਸ ਤੇ ਹਮਲਾ ਕਰੀਏ ਕਿ ਨਾ ਕਰੀਏ, ਤੇ ਉਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਹਨ। ਇਹ ਕੱਲ੍ਹ ਵੀ ਮੈਂ ਖਬਰ ਦਿੱਤੀ ਸੀ, ਅਖਬਾਰ ਨੇ ਤਾਂ ਛਾਪੀ ਨਹੀਂ ਗਈ, ਤੇ ਰੋਣ ਦਾ ਕੋਲੋਂ ਹੀ ਬਣਾ ਕੇ ਢਕੌਂਸਲਾ ਘੜ ਕੇ ਸ਼ੋਸ਼ਾ ਛੱਡ ਦਿੱਤਾ ਵੀ ਕਿਸੇ ਤਰੀਕੇ ਨਾਲ ਭਿੰਡਰਾਂ ਵਾਲੇ ਤੇ ਲੋਕੀ ਨਫ਼ਰਤ ਵਿੱਚ ਆ ਜਾਣ। ਖਾਲਸਾ ਜੀ, ਕੂੜ ਨਖੁੱਟੇ ਨਾਨਕ, ਓੜਕ ਸੱਚ ਰਹੀ ਰਹਿਣਾ। ਕੱਲ੍ਹ ਵੀ ਖਬਰ ਦਿੱਤੀ ਸੀ, ਅੱਜ ਵੀ ਕਹਿਣਾ ਚਾਹੁੰਦਾ, ਕਿਉਂਕਿ ਨਿਤ ਨਵੇਂ ਪਿੰਡਾਂ ਚੋਂ ਜੱਥਾ ਜਾਂਦਾ ਹੈ। ਪਿੰਡਾਂ ਵਾਲੇ ਵੀਰੋ, ਸ਼ਹਿਰਾਂ ਵਾਲੇ ਵੀਰੋ ਤੇ ਮਾਈਓ ਭਾਈਓ, ਇੱਕ ਗੱਲ ਚੇਤੇ ਰੱਖਿਓ, ਸਬਰ ਬਹੁਤ ਕਰ ਚੁੱਕੇ ਆ, ਮੁਸ਼ਕਲ ਹੁਣ ਜਰਨਾ ਜਰਾਂਗੇ। ਵੈਸੇ ਸੰਤਾਂ ਨੇ ਕਿਹਾ ਵੀ ਜਰ ਕੇ ਚੱਲਣਾ, ਸ਼ਾਂਤੀ ਰੱਖਣੀ ਹੈ, ਚੱਲਾਂਗੇ ਥੋੜਾ ਥੋੜਾ, ਪਰ ਇੱਕ ਬੇਨਤੀ ਤੁਹਾਨੂੰ ਜ਼ਰੂਰ ਕਰਦਾ, ਸ਼ਾਂਤੀ ਰੱਖਿਓ ਤੇ ਤਿਆਰੀ ਵੀ ਰੱਖੋ। ਜਿਸ ਦਿਨ